ਆ ਦੇਖ ਸਕਦੇ ਹੋ ਕਿ ਜਿੱਦਾਂ ਅੱਥਰੂ ਗੈਸ ਉੱਤੇ ਸੁੱਟੇ ਜਾਂਦੇ, ਉਹਦੀ ਸੇਫਟੀ ਵਾਸਤੇ ਪ੍ਰਧਾਨ ਜੀ ਇਹ ਚੀਜ਼ਾਂ।
ਬਿਲਕੁਲ ਬਿਲਕੁਲ, ਇਹ ਸੇਫਟੀ ਵਾਸਤੇ ਆ। ਅੱਖਾਂ ਦੇ ਵਿੱਚ ਜਿਹੜਾ ਵਾ ਧੂੰਆਂ ਅੱਥਰੂ ਨਾ ਪਵੇ। ਆਹ ਵੇਖੋ ਇਹਨਾਂ ਦੀ ਹਾਲਤ ਵੇਖੋ ਅੱਖਾਂ ਦੀ, ਕਿੰਨੀ ਆ ਉਮਰ ਇਹਨਾਂ ਦੀ, ਮੇਰੇ ਹਿਸਾਬ ਨਾਲ ਅੱਸੀ ਪਚਾਸੀ ਸਾਲ ਵਾ। ਸਾਡੇ ਨੱਬੇ ਨੱਬੇ ਸਾਲ ਦੇ ਬਜ਼ੁਰਗ ਵੀ ਸਾਡੇ ਨਾਲ ਲੜਦੇ ਆ, ਫੇਰ ਵੀ ਆ ਪਿੱਛੇ ਨਹੀਂ ਹਟਣ ਦੇ, ਜਿੰਨਾ ਮਰਜ਼ੀ ਕੁੱਟ ਲੈਣਾ। ਅਸੀਂ ਆਂਦੇ ਬੇਸ਼ੱਕ ਮਾਰਨੇ ਮਾਰ ਲਓ। ਕੱਲ ਸਾਨੂੰ ਇਹ ਵੀ ਪਤਾ ਲੱਗਿਆ ਪੱਕੀਆਂ ਗੋਲੀਆਂ ਮਾਰਦੇ, ਰਬੜ ਵਾਲੀਆਂ ਤੇ ਮਾਰਨੀਆਂ ਮਾਰਨੀਆਂ। ਲਾਹਨਤ ਦੋ ਤੁਹਾਡੇ ਇਹੋ ਜਿਹੀਆਂ ਸਰਕਾਰਾਂ ਬਚਣਾ ਦੇ। ਉਹ ਖੱਟਰ ਸਾਹਿਬ ਆ ਜੇ ਕਿਤੇ।
ਅਸੀਂ ਪਿਛਲਿਆਂ ਨੂੰ ਸੁਨੇਹਾ ਦੇਣੇ ਚਾਹੁੰਦਾ ਆ ਭਈ ਲੋਕੋ ਜਾਗੋ ਜਾਗੋ, ਜਾਗਣ ਦਾ ਵੇਲਾ ਜੇ। ਉਹ ਇਹ ਧਰਮ ਦੇ ਜਿਹੜੀ ਇਹਦੀ ਜ਼ੁਲਮ ਦੀ ਜੜ ਹੁਣ ਪੁੱਟਣ ਦਾ ਵੇਲਾ ਆ। ਜਾਗ ਕਿਸਾਨਾ ਜਾਗ, ਹੁਣ ਜਾਗਣ ਦਾ ਵੇਲਾ, ਜੜ ਜ਼ੁਲਮ ਦੀ ਪੁੱਟ ਹੁਣ ਪੁੱਟਣ ਦਾ ਵੇਲਾ। ਹੁਣ ਮੋਦੀ ਸਰਕਾਰ ਨੇ, ਅਸੀਂ ਇਹਨਾਂ ਕਦੇ ਇਹਨਾਂ ਦੇ ਭਿਖਾਰੀ ਨਹੀਂ, ਅਸੀਂ ਕੋ ਮੰਗਤੇ ਨਹੀਂ ਇਹਦੇ। ਇਹਨਾਂ ਇਲੈਕਸ਼ਨਾਂ 'ਚ ਸਾਡੇ ਨਾਲ ਵਾਅਦੇ ਕੀਤੇ ਸੀ ਭਈ ਤੁਹਾਡੀ ਸਰਕਾਰ ਬਣਾਓ ਤੇ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਮੰਨਾਂਗੇ, ਸਾਡੇ ਨਾਲ ਟੇਬਲ ਤੇ ਮੰਨ ਕੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਵਾਂਗੇ। ਜਿਹੜੇ ਜੇਲ੍ਹਾਂ 'ਚ ਤੇਰਾਂ ਜਿਹੜੇ ਪਿਛਲੇ ਤੇਰਾਂ ਮਹੀਨੇ ਅੰਦੋਲਨ ਚੱਲਿਆ, ਉਹਦੇ ਵਿੱਚ ਜਿੰਨੇ ਵੀ ਕਿਸਾਨਾਂ ਦੇ ਪਰਚੇ ਪਾਏ ਉਹਨਾਂ ਨੂੰ ਰੱਦ ਕਰਾਂਗੇ ਤੇ ਬਾਕੀ ਕਿਸਾਨ ਮਜ਼ਦੂਰ ਦਾ ਕਰਜ਼ਾ ਮੁਕਤ ਕਰਾਂਗੇ। ਜਿਹੜਾ ਹੈ ਨਾ, ਜਿਹੜਾ ਹਰ ਸਟੇਟ ਦੇ ਵਿੱਚ ਇਹ ਲੋਕਾਂ ਨੂੰ ਲਾਲਚ ਦਿੱਤਾ ਦਾ ਇਲੈਕਸ਼ਨ ਟ੍ਰੈਂਡ ਆ, ਉਹਦੇ ਵਿੱਚ ਇਹ ਵਾਅਦੇ ਕਰਦੇ ਨੇ ਵੀ ਅਸੀਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਕਰਾਂਗੇ। ਮਾਫ ਨਹੀਂ ਕੀਤਾ, ਦੂਣਾ ਤੀਣਾ ਚਾੜਤਾ ਆ। ਹੁਣ ਆਹ ਤਹਈਆ ਕੀਤਾ। ਹੁਣ Punjab ਦਾ ਕਿਸਾਨ, ਹਿੰਦੁਸਤਾਨ ਦਾ ਕਿਸਾਨ ਜਾਗ ਪਿਆ, ਆਪਣੇ ਹੱਕ ਆਪਣੀ ਰਾਖੀ ਲਈ ਉਹ ਜਾਗ ਪਿਆ ਆ। ਹੁਣ ਅਸੀਂ ਵਾਅਦੇ ਲਾਂਗੇ, ਭਾਵੇਂ ਅੱਗੇ ਬਾਹਰੀ ਮਦਦ ਲੈ ਲੇ, ਸਾਡੇ ਨਾਲ ਇਹ ਪਾਕਿਸਤਾਨ ਨਾਲੋਂ ਵੱਧ ਵਤੀਰਾ ਗਲਤ ਪੈਦਾ ਕਰ ਰਿਹਾ ਆ। ਅਸੀਂ ਹਿੰਦੁਸਤਾਨ ਆ, ਇਹ ਮੋਦੀ ਸਰਕਾਰ ਆਪਣਿਆਂ ਤੇ ਬੰਬ ਮਾਰ ਰਿਹਾ ਆ। ਜੇ ਅਸੀਂ ਕੋਈ ਬਗਾਨੇ ਨਹੀਂ, ਸਾਨੂੰ ਅੱਤਵਾਦੀ ਤੇ ਵੱਖਵਾਦੀ ਕਹਿੰਦੇ, ਅਸੀਂ ਅੱਤਵਾਦੀ ਤੇ ਵੱਖਵਾਦੀ ਨਹੀਂ, ਅਸੀਂ ਹਿੰਦੁਸਤਾਨ ਦੀ ਆਜ਼ਾਦੀ ਵਿੱਚ ਪਚਾਨਵੇਂ ਪਰਸੈਂਟ ਹਿੱਸਾ ਪਾਇਆ ਆ। ਅਸੀਂ ਹਿੱਸਾ ਪ੍ਰਚਾ ਅੱਜ ਪਚਾਨਵੇਂ ਪਰਸੈਂਟ ਵਾਲਿਆਂ ਨੂੰ ਉੱਤੇ ਗੋਲੇ ਦਾਗੇ ਜਾ ਰਹੇ ਨੇ। ਅਸੀਂ ਸੱਤਰ ਅੱਸੀ ਸਾਲ ਦੇ ਬੁੱਢੇ ਕੱਲ ਗੱਡੀ ਕੋ ਗਏ, ਇਹਨਾਂ ਦੇ ਬੰਬਾਰਮੈਂਟ ਦੇ ਵਿੱਚ ਵੀ ਅੱਖਾਂ ਨਹੀਂ ਕੰਮ ਕਰ ਰਹੀਆਂ, ਸਾਹ ਨਹੀਂ ਕੰਮ ਕਰ ਰਿਹਾ। ਮਤਲਬ ਉਸ ਵੇਲੇ ਇੱਕ ਵਾਰੀ ਬੇਹੋਸ਼ ਹੋ ਜੀਦਾ ਜਿਸ ਹਿਸਾਬ ਨਾਲ ਇਹ ਕੰਮ ਕਰ ਰਹੇ ਨੇ। ਬੰਦਾ ਇਹ ਸ਼ਰਮ 'ਚ ਮਰੇ ਵੀ ਇਹ ਕਰ ਕੀ ਰਿਹਾ ਆ, ਆਪਣਿਆਂ ਤੇ ਬੰਬਾਰਮੈਂਟ ਕਰ ਰਿਹਾ, ਸਾਧੂਆਂ ਤੇ ਬੰਬਾਰਮੈਂਟ ਕਰ ਰਿਹਾ। ਅਸੀਂ ਅੱਤਵਾਦੀਆਂ ਨਹੀਂ, ਵੱਖਵਾਦੀਆਂ ਨਹੀਂ, ਹੱਕਵਾਦੀਆਂ, ਆਪਣੇ ਹੱਕ ਮੰਗਣ ਲਈ ਇਹਨਾਂ ਕੋਲ ਜਾ ਰਹੇ ਆ। ਤੇ ਅਸੀਂ ਸਾਡਾ ਜੇ ਇਹਨਾਂ ਨਾਲ ਲਿੰਕ ਤੋੜ ਦੋ, ਹੁਣ ਪਾਕਿਸਤਾਨ ਨਾਲ ਰਲਾ ਦੋ। ਜੇ ਤੁਸੀਂ ਇਹ ਪੁਲ ਬੰਦ ਕਰ ਦੇਣਾ ਤੇ ਤੁਹਾਡੇ ਨਾਲ ਬਿਹਤਰ ਆ। ਅਸੀਂ ਤੇ ਕਹਿੰਦੇ ਆ ਵਪਾਰਮੈਂਟ ਖੋਲੋ ਲੋਕਾਂ ਨੂੰ। ਕਿਸਾਨ ਦੇ ਵਿੱਚ ਅਸੀਂ ਅਸੀਂ ਸੈਂਟਰ ਦੇ ਵਿੱਚ ਅੱਸੀ ਬੋਰੀਆਂ, ਸੱਠ ਬੋਰੀਆਂ ਕਣਕ ਦੀਆਂ ਪਾਈਆਂ ਨੇ, ਚਾਲੀ ਬੋਰੀਆਂ ਝੋਨੇ ਦੀਆਂ ਪਾਈਆਂ ਨੇ ਤੇ ਦੇਸ਼ ਦਾ ਢਿੱਡ ਭਰਿਆ। ਦੇਸ਼ ਦਾ ਢਿੱਡ ਨਹੀਂ ਭਰਿਆ, ਵਰਲਡ ਦਾ ਢਿੱਡ ਨਹੀਂ ਭਰ ਕੇ ਪਸ਼ੂ ਪੰਛੀਆਂ ਦਾ ਵੀ ਢਿੱਡ ਭਰਿਆ। ਤੂੜੀ ਬਣਦੀ ਆ, ਪਰਾਲੀ ਬਣਦੀ ਆ, ਉਹ ਪਸ਼ੂ ਪੰਛੂ ਖਾ ਕੇ ਗੁਜ਼ਾਰਾ ਕਰਦੇ ਨੇ। ਪਰ ਇਹ ਬਹੁਤ ਇਹ ਜੇ ਅਗਲੇ ਜੇ ਲੋਕਾਂ ਨੂੰ ਅਸੀਂ ਸਾਡਾ ਸਾਡਾ ਸੁਨਾਹ ਤਾਂ ਤੱਕ ਪਹੁੰਚਾਓ, ਜੇ ਅਗਲੇ ਸਾਲ ਇਹ ਹੁਣ ਬਣ ਗਿਆ ਤੇ ਅਗਲੇ ਸਾਲ ਆਉਣ ਵਾਲੇ ਇਲੈਕਸ਼ਨ ਵਾਲੇ ਬੰਦ ਹੋ ਜਾਣੇ ਨੇ। ਇਹਨਾਂ ਮਤਲਬ ਇਹੋ ਜਿਹੀ ਨੀਤੀ ਬਣਾਉਣੀ ਨੇ। ਹਿੰਦੂ ਰਾਸ਼ਟਰ ਵਾਲਿਆਂ ਨੇ ਧਿਆਨ ਦਿੱਤਾ। ਦਰਅਸਲ ਮੈਂ ਇੱਕ ਮੀਡੀਆ ਮਾਧਿਅਮ ਸਾਰੇ ਗੱਲ ਕਹਿਣੀ ਚਾਹੁੰਦਾ ਆ, ਮੀਡੀਆ ਬਾਰੇ ਗੱਲ ਕਹਿਣੀ ਚਾਹੁੰਦਾ ਆ ਕਿ ਅਸੀਂ ਕੋਈ ਵੱਖਵਾਦੀ ਨਹੀਂ, ਵੱਖਵਾਦੀ ਨਹੀਂ। ਇਹ ਸਿਰਫ ਸਾਨੂੰ ਬਣਾ ਰਿਹਾ, ਹਿੰਦੂ ਸਿੱਖ ਸਾਰਿਆਂ ਦੇ ਵਿੱਚ ਪੁਆੜ ਪਾ ਰਿਹਾ।
ਪ੍ਰਧਾਨ ਜੀ, ਇੱਕ ਪਾਸੇ ਤਾਂ ਕਿਹਾ ਜਾਂਦਾ ਕਿ ਕਿਸਾਨਾਂ ਨੂੰ ਸਨਮਾਨਿਤ ਕੀਤਾ ਜਾਂਦਾ, ਪਰ ਦੂਜੇ ਪਾਸੇ ਇਹ ਬਰੂਦ ਸੁੱਟੇ ਜਾ ਰਹੇ ਨੇ।
ਵਾਹਿਗੁਰੂ ਜੀ।
ਬਿਲਕੁਲ, ਇਹ ਜਿਹੜੀ ਆ ਵੇਖੋ, ਮੈਂ ਅੱਗੇ ਤੁਹਾਨੂੰ ਦੱਸਿਆ, ਸਰਕਾਰਾਂ ਵਾਸਤੇ ਠੀਕ ਹੀ ਨਹੀਂਗਾ। ਆਪਣੇ ਹਿੰਦੁਸਤਾਨ ਦੇ ਜਿਹੜੇ ਬਰੂਦ ਸੁੱਟਣੇ, ਬੰਬ ਸੁੱਟਣੇ, ਬਹੁਤ ਨਿਕੰਮੀ ਗੱਲ ਵਾ। ਬੁੱਚੜ ਸਰਕਾਰਾਂ ਇਹ ਕੰਮ ਕਰਦੀਆਂ ਹੁੰਦੀਆਂ। ਬਾਕੀ ਮੈਂ ਆਪਣੇ Punjab ਦੇ, Haryana ਦੇ, ਯੂਪੀ ਦੇ ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ, ਜਿੰਨੇ ਵੀ ਨੌਜਵਾਨ ਹੁਣ ਘਰਾਂ 'ਚ ਬੈਠੇ ਆ, ਆਓ ਹੁਣ ਹੁਣ ਮੌਕਾ ਵਾ। ਕਿਸਾਨਾਂ ਮਜ਼ਦੂਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤਗੜੇ ਹੋ ਕੇ ਆਈਏ, ਕਿਉਂਕਿ ਇੱਥੇ ਕਿਤੇ ਇਹ ਨਾ ਸੋਚ ਲਿਓ ਵੀ ਇੱਥੇ ਜ਼ਖਮੀ ਹੋ ਜਾਂਗੇ, ਇੱਥੇ ਆਪਣਾ ਮੌਤ ਹੋ ਜੂਗੀ। ਘਰ ਬੈਠਿਆਂ ਵੀ ਅਟੈਕ ਵੀ ਆ ਸਕਦਾ, ਕੈਂਸਰ ਨਾਲ ਵੀ ਮੌਤ ਹੋ ਸਕਦੀ ਆ। ਸਾਡੇ 'ਚ ਕਈ ਬੰਦੇ ਇਹੋ ਜਿਹੇ ਜਿਨ੍ਹਾਂ ਨੂੰ ਕੈਂਸਰ ਵਾ, ਉਹ ਵੀ ਇੱਥੇ ਲੜਾਈ ਲੜਦੇ ਆ। ਅਸੀਂ ਆਪਣੇ ਹੱਕਾਂ ਦੀ ਲੜਾਈ ਲੜਦੇ ਲੜਦੇ ਜਦ ਇੱਥੇ ਮੌਤ ਵੀ ਹੋ ਜੂ ਤਾਂ ਵੀ ਕੋਈ ਗੱਲ ਨਹੀਂ, ਕਿਤੇ ਸਾਡਾ ਇਹ ਤਾਂ ਨਾਂ ਲਿਆ ਜਾਊਗਾ ਵੀ ਆਪਣੇ ਮੋਰਚੇ 'ਚ ਲੜੇ, ਆਪਣੇ ਹੱਕਾਂ ਵਾਸਤੇ ਲੜੇ, ਕਿਉਂਕਿ ਸਾਡੇ ਗੁਰੂਆਂ ਨੂੰ ਕਿਤੇ ਦਾਗ ਨਾ ਲੱਗੇ।
ਤੇ ਹੁਣ ਅਗਲੀ ਰਣਨੀਤੀ ਕੀ, ਅੱਗੇ ਵਧੋਗੇ ਹੁਣ?
ਬਿਲਕੁਲ ਬਿਲਕੁਲ ਵਧਾਂਗੇ। ਹੁਣ ਬਸ ਤਿਆਰੀ ਸਾਡੀ, ਉਹ ਮੀਟਿੰਗ ਲੱਗੇ ਲੱਗੀ ਆ। ਮੀਟਿੰਗ ਤੋਂ ਜੋ ਦੇ ਸਾਡੇ ਸੂਬਾ ਪ੍ਰਧਾਨ ਦੇਣਗੇ ਉਹ ਅਸੀਂ ਮੰਨਾਂਗੇ, ਤੋੜਾਂਗੇ ਬੈਰੀਅਰ, ਬੈਰੀਅਰ ਜ਼ਰੂਰ ਤੋੜਾਂਗੇ, ਦਿੱਲੀ ਵੜਾਂਗੇ।
ਬਿਲਕੁਲ ਜੀ, ਦਿੱਲੀ ਜਾਣ ਦੀਆਂ ਤਿਆਰੀਆਂ ਖਿੱਚ ਲਈਆਂ ਨੇ। ਕਿਹਾ ਜਾ ਰਿਹਾ ਕਿ ਹੁਣ ਦਿੱਲੀ ਜਾਣ ਦੀ ਤਿਆਰੀ ਹੈ ਤੇ ਹੁਣ ਜਿਹੜੀ ਹੈ ਕਿ ਨੌ ਵਜੇ ਦੇ ਕਰੀਬ ਕਿਸਾਨ ਹੁਣ ਅੱਗੇ ਵਧਣਗੇ ਨੀਲਮ, ਤੇ ਦੇਖ ਸਕਦੇ ਹੋ ਕਿ ਟਰੈਕਟਰ ਟਰਾਲੀਆਂ ਦਾ ਜਿਹੜਾ ਕਾਫਲਾ ਉਹ ਵਾਧਾ ਨਜ਼ਰ ਆ ਰਿਹਾ। ਕਿ ਸਰਕਾਰਾਂ ਨੂੰ ਲੱਗਦਾ ਸੀ ਕਿ ਜਿੱਦੇ ਬਰੂਦ ਸੁੱਟਣ ਦੇ ਨਾਲ ਜਾਂ ਹੋਰ ਇਹ ਜ਼ੁਲਮ ਕਰਨ ਦੇ ਨਾਲ ਕਿਸਾਨ ਇੱਥੋਂ ਭੱਜ ਜਾਣਗੇ, ਪਰ ਕਿਸਾਨ ਭੱਜ ਨਹੀਂ ਰਹੇ, ਕਿਸਾਨ ਸਗੋਂ ਵੱਧ ਰਹੇ ਨੇ, ਡਟ ਰਹੇ ਨੇ ਤੇ ਕਿਸਾਨ ਹੁਣ ਦਿੱਲੀ ਕੂਚ ਕਰਨਗੇ।